ਸ਼ੋ ਨੰਬਰ ਦੋ ਇੱਕ ਚਾਰ, ਦੋ ਸੌ ਚੌਦਾਂ ਜੀ, ਆ ਜਾਓ। ਸ਼ੋ ਨੰਬਰ ਦੋ ਸੌ ਚੌਦਾਂ, ਥਰਡ ਪੋਜੀਸ਼ਨ ਇਸ ਘੋੜੀ ਨੇ ਹਾਸਲ ਕੀਤੀ ਹੈ ਜੀ। ਘੋੜੀ ਦਾ ਨਾਮ ਲక్ష్ਮੀ ਸੈ ਬਾਦਲ। ਬਹੁਤ ਬਹੁਤ ਮੁਬਾਰਕਾਂ ਜੀ, ਥਰਡ ਪੋਜੀਸ਼ਨ ਇਸ ਘੋੜੀ ਨੇ ਹਾਸਲ ਕੀਤੀ ਹੈ। ਹਾਂਜੀ, ਸੈਕੰਡ ਲਓ ਜੀ, ਦੋ ਬਾਕੀ ਨੇ ਘੋੜੀਆਂ। ਅੱਜ ਦੀ ਚੈਂਪੀਅਨ ਦੇਖੋ ਕਿਹੜੀ ਬਣਦੀ ਆ। ਸੋ ਬਹੁਤ ਫਸਵਾਂ ਮੁਕਾਬਲਾ ਆਪਾਂ ਨੂੰ ਇਸ ਰਿੰਗ ਦੇ ਵਿੱਚ ਦੇਖਣ ਨੂੰ ਮਿਲਿਆ। ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ ਜੀ ਸ਼ੋ ਨੰਬਰ ਛੇ ਸੌ ਅਠੱਤੀ, ਛੇ ਸੌ ਅਠੱਤੀ, ਆ ਜਾਓ ਜੀ। ਅੱਜ ਦੀ ਸੈਕੰਡ ਪੋਜੀਸ਼ਨ ਲੈਣ ਵਾਲੀ ਹੈ ਘੋੜੀ ਜੀ। ਘੋੜੀ ਦਾ ਨਾਂ ਜੀ ਰੂਪਲ, ਗੱਦਾ ਡਾਊ ਤੋਂ ਆਈ ਆ ਜੀ ਘੋੜੀ ਇਹ, ਸ਼ਪਤਾਸ਼ ਘੋੜੇ ਦੀ ਬੱਚੀ ਆ। ਗੌਰਵ ਸਿੰਘ ਬਰਾੜ ਇਹਦੇ ਓਨਰ ਨੇ ਜੀ, ਪਿੰਡ ਗੱਦਾ ਡੋਰ ਤੋਂ। ਘੋੜੀ ਦਾ ਨਾਂ ਜੀ ਰੂਪਲ ਸੌਰ ਸ਼ਪਤਾਸ਼, ਵਿਲੇਜ ਗੱਦਾ ਡੋਰ। ਗੱਦਾ ਡੋਰ ਤੋਂ ਘੋੜੀ ਆਈ ਹੋਈ ਚੱਲ ਕੇ, ਸ਼ਪਤਾਸ਼ ਘੋੜੇ ਦੀ ਬੱਚੀ ਆ। ਬਹੁਤ ਬਹੁਤ ਮੁਬਾਰਕਾਂ ਜੀ ਭਰਾ ਨੂੰ। ਲਓ ਬਾਈ ਜੀ ਪ੍ਰਾਈਜ਼।
ਕਿੰਨਵੇਂ ਨੰਬਰ ਤੇ ਆਈ ਹੈ? ਸੈਕੰਡ ਘੋੜੀ ਆਈ ਆ ਬਾਈ ਇਹ ਸੈਕੰਡ ਨੰਬਰ ਤੇ। ਬਹੁਤ ਸੋਹਣੀ ਘੋੜੀ ਆ। ਸਪਤਾਸ਼ ਦੇਖੋ ਬਈ ਕਿਹੋ ਜਿਹਾ ਰਿਜ਼ਲਟ ਪੈਦਾ ਕਰਦਾ। ਬਹੁਤ ਬਹੁਤ ਮੁਬਾਰਕਾਂ ਬਾਈਆਂ ਨੂੰ।
ਹਾਂਜੀ ਸਰ, ਮਗਰ ਹੋ ਜੀ ਥੋੜਾ ਜਿਹਾ, ਮਗਰ ਮਗਰ ਸਾਰੇ ਇੱਧਰ ਮਗਰ ਹੋ ਜੀ, ਆਪਾਂ ਥੋੜਾ ਥੋੜਾ ਹੋ ਜਾਓ, ਹੋ ਜਾਓ ਬਾਜੀ, ਮਗਰ ਹੋ ਜਾਓ।
ਹੋ ਗਿਆ ਐ ਆ ਮਿਤਰੋ, ਬਹੁਤ ਬਹੁਤ ਮੁਬਾਰਕਾਂ ਬਾਈ। ਸਪਤਾਸ਼ ਘੋੜੇ ਦੀ ਘੋੜੀ ਸੀ ਇਹ।
ਲਓ ਜੀ, ਅੱਜ ਦੀ ਚੈਂਪੀਅਨ ਲਈ ਤਾੜੀਆਂ ਲਾ ਦਿਓ ਮਿੱਤਰੋ। ਘੋੜੀ ਦਾ ਨਾਂ ਜੀ ਅਰੀਨਾ, ਸਾਇਰ ਦਿਲਸ਼ਾਨ ਫੂਲ ਸਿੰਘ ਜੀ ਵਾਲਾ, ਗ੍ਰੈਂਡ ਸਾਇਰ ਆਲੀਸ਼ਾਨ। ਇਹਦੀ ਜੋ ਮਾਂ ਜੋ ਪ੍ਰਿੰਸ ਪਹਿਲੇ ਘੋੜੇ ਦੀ ਬੱਚੀ ਹੈ ਜੀ। ਇਹਦੇ ਓਨਰ ਪਿੰਡ ਪੰਨੀਵਾਲ ਤੋਂ ਰਵੀ ਰਾਠੌੜ ਜੀ, ਪਿੰਡ ਪੰਨੀਵਾਲ ਤੋਂ ਘੋੜੀ ਆਈ ਹੈ ਜੀ ਅੱਜ ਦੀ champion. Dam sire by Prince Stella, dam sire by Prince Stella, ਆਪ ਦੇ ਸ਼ਾਨ ਘੋੜੇ ਦੀ ਬੱਚੀ ਹੈ ਜੀ। ਫੂਲ ਸਿੰਘ ਵਾਲੇ ਦੀ ਬਹੁਤ ਚੰਗੀ ਘੋੜੀ, ਅੱਜ ਦੀ ਚੈਂਪੀਅਨ। ਘੋੜੀ ਦਾ ਨਾਂ ਜੀ ਅਰੀਨਾ।
ਡਿਸਪਲੇ ਸਟਾਰਟ ਕਰਾਂਗੇ। ਕੋਈ ਦੋ ਤਿੰਨ ਘੋੜੇ ਡਿਸਪਲੇ ਲਈ ਐਂਟਰੀ ਹੋਈ ਹੈ ਜਾਂ ਜਿਨ੍ਹਾਂ ਨੇ ਕਰਾ- ਨਹੀਂ ਕਰੇ ਕਰਵਾ ਲੈਣ।
ਬਹੁਤ ਬਹੁਤ ਮੁਬਾਰਕਾਂ ਬਈ, ਆ ਘੋੜੀ first ਆਈ ਆ।
ਇਸ ਰਿੰਗ ਤੋਂ ਜਸਟ ਬਾਅਦ ਵੀਹ ਪੱਚੀ ਮਿੰਟ ਆਪਾਂ ਡਿਸਪਲੇ ਦਾ ਟਾਈਮ ਦੇਵਾਂਗੇ, ਤਾਂ ਕਿ ਆਪੋ ਆਪਦਾ ਜੋਹਰ ਹੁਨਰ, ਬੜੇ ਹੀ ਸੋਹਣੇ ਸੁਨੱਖੇ ਘੋੜੇ ਇਸ ਰਿੰਗ 'ਚ ਵਿਰਾਜਮਾਨ ਹੋਣਗੇ। ਸੋ ਦਰਸ਼ਕ ਵੀਰੋ, ਆਪੋ ਆਪਣੀਆਂ ਸੀਟਾਂ ਤੇ ਬੈਠੇ ਪੂਰਾ ਆਨੰਦ ਮਾਣਿਓ ਡਿਸਪਲੇ ਦਾ।
ਇਹਦੇ ਓਨਰ ਨੇ ਜੀ ਬਾਈ ਬੱਗਾ ਨੰਦਗੜ੍ਹ ਜੀ। ਇਹਦੀ ਜੋ ਮਾਂ ਜੀ ਉਹ ਨੁਕਰੀ ਘੋੜੀ ਸੂਰੇ ਵਾਲੀ ਲਾਈਨ ਦੇ ਗੁਲਜ਼ਾਰ ਘੋੜੇ ਦੀ ਡਾਇਰੈਕਟ ਹੈ ਜੀ। ਸੋ ਸੂਰੇ ਵਾਲਾ ਗੁਲਜ਼ਾਰ ਘੋੜਾ, ਉਸ ਘੋੜੇ ਦੀਆਂ ਬੱਚਿਆਂ ਨੇ ਬਹੁਤ ਟੌਪ ਦੇ ਬੱਚੇ ਦਿੱਤੇ ਆ ਜੀ। ਸੋ ਇਸ ਘੋੜੇ ਦੀ ਮਾਂ ਡਾਇਰੈਕਟ ਗੁਲਜ਼ਾਰ ਘੋੜਾ। ਸੁੰਬ ਇਹਦਾ ਬਿਲਕੁਲ ਮੱਝੂ ਵਾਲੇ ਘੋੜਿਆਂ ਵਰਗਾ ਮਿੱਤਰੋ, ਤੇ ਇਹਨੂੰ ਬਲੇਜ ਮਸ਼ੀਨ ਕਿਹਾ ਜਾਂਦਾ। ਤੇ ਪੰਜ ਬੱਚੇ ਆਏ ਹੁਣ ਤੱਕ, ਤੇ ਪੰਜ ਦੇ ਪੰਜ ਬੱਚਿਆਂ ਤੇ ਬਹੁਤ ਸੋਹਣਾ ਪਟਾ ਤੇ ਬਿਊਟੀ ਦਿੱਤੀ ਆ। ਜਿਹੜੇ ਭਰਾ ਸ਼ੌਕੀਨ ਨੇ ਮੱਥੇ ਪਟਾ ਤੇ ਬਰੀਡ ਕਰੈਕਟਰ ਵੀ ਬਿਲਕੁਲ ਮਾਰਵਾੜੀ ਦੇ ਹੋਣ, ਉਹ ਇਸ ਘੋੜੇ ਵੱਲ ਜ਼ਰੂਰ ਧਿਆਨ ਦੇਣ ਮਿੱਤਰੋ।
ਘੋੜਾ ਸੋ ਬਹੁਤ ਵੱਡਾ ਨਾਮੀ ਘੋੜਾ, ਜੋ ਆਉਣ ਵਾਲੇ ਨੁਗਰਾਣੇ ਦੀ ਬਰੀਡ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਣ ਵਾਲਾ ਹੈ ਪਦਮ, ਜੋ ਆਉਣ ਵਾਲੇ ਟਾਈਮ ਦਾ ਸੁਪਰਸਟਾਰ।
ਹਾਂਜੀ, ਸੁੰਬ ਦਾ ਘੋੜਾ ਬਾਹੂਬਲੀ, ਕਿਉਂਕਿ ਇਹ ਘੋੜਾ ਮੈਂ ਜਦੋਂ ਬਾਈ ਕੋਲ ਦੇਖਿਆ ਸੀ, ਇਸ ਘੋੜੇ ਦਾ ਸੁੰਬ ਸਭ ਤੋਂ ਵੱਡਾ ਸੀ। ਹੁਣ ਤਾਂ ਇਹਦੇ ਖੁਰੀ ਲੱਗੀ ਹੋਈ ਆ, ਉਦੋਂ ਬਾਈ ਨੇ ਖੁਰੀ ਤੱਕ ਨਹੀਂ ਲਵਾਈ ਸੀ। ਤਾਂ ਬਹੁਤ ਵੱਡੇ ਸਾਈਜ਼ ਦਾ ਮਜ਼ਬੂਤ ਸੁੰਬ ਆ ਇਸ ਘੋੜੇ ਦਾ ਬਾਹੂਬਲੀ ਦਾ। ਇਹਦੀ ਧੌਣ ਦੇਖੋ ਮਿੱਤਰੋ, ਬੜੀ ਬਰੀਕ, ਸਕਿਨ ਕੁਆਲਿਟੀ ਬਹੁਤ ਚੰਗੀ ਹੈ ਇਸ ਘੋੜੇ ਦੀ। ਘੋੜੇ ਦਾ ਨਾਮ ਬਾਹੂਬਲੀ। ਇਹਦੀ ਸਟੱਡ ਸਰਵਿਸ ਓਪਨ ਆ ਜੀ। ਇਕੱਤੀ ਹਜ਼ਾਰ ਰੁਪਏ ਦੀ ਫੀਸ ਰੱਖੀ ਹੋਈ ਆ। ਸਿੱਧੂ ਸਟੱਡ ਫਾਰਮ, ਪਿੰਡ ਬੁੱਧਰਵਾਲੀ, ਸ਼੍ਰੀ ਗੰਗਾਨਗਰ। ਇਹਦੇ ਓਨਰ ਬਾਈ ਗੁਰਪ੍ਰੀਤ ਸਿੰਘ ਜੀ ਵੜਿੰਗ ਤੇ ਬਾਈ ਭਿੰਦਾ ਸਿੱਧੂ ਜੀ। ਰਾਜਸਥਾਨ ਦੇ ਵਿੱਚ ਬਹੁਤ ਚੰਗੇ ਘੋੜਿਆਂ ਨੇ ਪੈਰ ਪਾਇਆ ਮਿੱਤਰੋ। ਇਸ ਪੰਜਾਬ ਤੋਂ ਚੱਲ ਕੇ ਪਿੰਡ ਬੁੱਧਰ ਵਾਲੀ ਪਹੁੰਚ ਗਿਆ ਜੀ ਬਾਹੂਬਲੀ।
ਇਸ ਤੋਂ ਬਾਅਦ ਰਾਜ ਵਿਰਾਟ ਨੂੰ ਬੇਨਤੀ ਹੈ, ਭਾਈ ਰਣਦੀਪ, ਉਹਨਾਂ ਨੂੰ ਬੇਨਤੀ ਹੈ ਵੀ ਗੇੜਾ ਲਾਓ ਜੀ ਰਾਜ ਵਿਰਾਟ ਦਾ। ਲਿਓ ਵਿਰਾਟ ਸਾਹਿਬ। ਸੋ ਦਰਸ਼ਕ ਵੀਰੋ, ਇਹ ਘੋੜਾ ਰਾਜ ਵਿਰਾਟ ਜੀ ਚੌਦਾਂ ਸਾਲ ਉਮਰ ਹੈ।
ਭਾਈ ਵਧ ਗਿਆ ਖੂਬਸੂਰਤ ਹੈ ਜੀ ਪਦਮ ਤੇ ਬਾਹੂਬਲੀ। ਇਹ ਦੋਵੇਂ ਭਰਾਵਾਂ ਲਈ ਤਾੜੀ ਲਾ ਦਿਓ ਮਿੱਤਰੋ। ਪਦਮ ਤੇ ਬਾਹੂਬਲੀ, ਬੜੇ ਖੂਬਸੂਰਤ ਇਹ ਨੁਕਰੇ ਘੋੜੇ ਬਾਹੂਬਲੀ ਤੇ ਪਦਮ।
ਸੋ ਦਰਸ਼ਕ ਵੀਰੋ, ਪਲੀਜ਼ ਰਿੰਗ ਤਾਂ ਖਾਲੀ ਕਰੋ, ਕਿਉਂਕਿ ਹੋਰ ਨਾਮੀ ਘੋੜਿਆਂ ਨੇ ਵੀ ਆਉਣਾ ਹੈ। ਸੋ ਉਹਨਾਂ ਨੂੰ ਬੇਨਤੀ ਹੈ ਵੀ ਜਿਹੜੇ ਘੋੜੇ ਦਾ ਡਿਸਪਲੇ ਹੋ ਗਿਆ, ਪਲੀਜ਼ ਉਹ ਰਿੰਗ ਤੋਂ ਬਾਹਰ ਲੈ ਜਾਣ।
ਬਾਈ ਜੀ, ਇੱਕ ਬੇਨਤੀ ਆ, ਦੇਖੋ।
चाहे भले ही मत लेके आए, जो फैसला होगा उसको आपको स्वीकार करना पड़ेगा।
ਲੈ ਜਾਓ ਬਾਈ ਜੀ।
धन्यवाद।
ਕੈਟਾਗਰੀ ਦੇ ਵਿੱਚ ਸਾਰੇ ਸ਼ੋਅ ਜਿੱਤੇ ਨੇ। ਅਠਾਰਵਾਂ ਸ਼ੋਅ ਅੱਜ ਪਹਿਲੇ ਨੰਬਰ ਤੇ ਜਿੱਤਿਆ ਜੀ ਕਾਕਾ ਜੀ।